ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਸਾ ਤਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸਿਸੁ ਦੀਆ ਪਰ ਸਰ ਨਾ ਦੀਆ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੈ ਆਵਤ ਲਾਜਾ। ਨਾਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹਿੰਦ ਦੀ ਚਾਦਰ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਬਾਬੇ ਬਕਾਲੇ ਨਿਹਾਲ ਕਰ ਰਹੇ ਨੇ। ਭਾਵੇਂ 22 ਮੰਜੀਆਂ ਉੱਥੇ ਡੱਠੀਆਂ ਹੋਈਆਂ ਸਨ। ਜਦੋਂ ਮੱਖਣ ਸ਼ਾਹ ਲਬਾਣੇ ਨੇ ਚਾਦਰ ਘੁਮਾਈ ਤੇ ਸਾਰੀਆਂ ਸੰਗਤਾਂ ਨੂੰ ਇਹ ਆਖਿਆ, ਭਲੀਏ ਸੰਗਤੇ ਗੁਰ ਲਾਧੋ, ਗੁਰ ਲਾਧੋ, ਗੁਰ ਲਾਧੋ। ਸਾਰੇ ਧੀਰਮੱਲ ਸੋਢੀ ਦੀ ਤਰ੍ਹਾਂ ਸਾਰੇ ਡੇਰਾ ਡੰਡਾ ਚੁੱਕ ਕੇ ਭੱਜ ਗਏ ਤੇ ਧੀਰਮੱਲ ਨੇ ਆਪਦੇ ਮਸੰਦ ਸ਼ੀਏ ਨੂੰ ਸਿਖਾਇਆ ਕਿ ਅਸੀਂ ਜਿਹੜਾ ਕੱਲ੍ਹ ਲੱਖਾਂ ਰੁਪਈਏ ਦਾ ਚੜ੍ਹਾਵਾ ਚੜ੍ਹਿਆ, ਗੁਰੂ ਤੇਗ ਬਹਾਦਰ ਨੂੰ ਮਾਰ ਕੇ ਲੈ ਆਵਾਂਗੇ। ਇਹ ਵਿਚਾਰ ਬਣਾ ਕੇ ਧੀਰਮੱਲ ਲੁਟੇਰਿਆਂ ਦੇ ਨਾਲ ਮਿਲ ਗਿਆ, ਸਾਰਾ ਮਾਲ ਅਸਬਾਬ ਲੁੱਟ ਲਿਆ। ਹੁਣ ਗੁਰੂ ਜੀ ਨੂੰ ਤਾਂ ਕਿਸੇ ਪਦਾਰਥ ਦੀ ਕੋਈ ਇੱਛਾ ਨਹੀਂ ਸੀ, ਇਸ ਕਰਕੇ ਮਹਾਰਾਜ ਜੀ ਚੁੱਪ ਰਹੇ। ਫਿਰ ਧੀਰਮੱਲ ਦੇ ਮਸੰਦ ਸ਼ੀਏ ਨੇ ਗੁਰੂ ਜੀ ਤੇ ਬੰਦੂਕ ਚਲਾਈ। ਗੋਲੀ ਕੋਲੋਂ ਦੀ ਲੰਘ ਗਈ, ਪੱਗ ਨਾਲ ਖਹਿ ਗਏ। ਪਰ ਧੀਰਮੱਲ ਮਾਲ ਲੁੱਟ ਕੇ ਭੱਜ ਗਿਆ। ਗੁਰੂ ਜੀ ਦੀ ਤਾਂ ਕਿਸੇ ਨੂੰ ਕੌੜਾ ਬਚਨ ਕਹਿਣ ਦੀ ਸਲਾਹ ਨਹੀਂ ਸੀ, ਪਰ ਗੁਰੂ ਕੇ ਸਿੱਖਾਂ ਨੇ ਔਰ ਮਹਾਰਾਜ ਜੀ ਦੇ ਨਾਨੇ ਨਰਾਇਣ ਦਾਸ ਜੀ ਨੇ ਧੀਰਮੱਲ ਦੀ ਚੰਗੀ ਭੁਗਤ ਸਵਾਰੀ, ਸਭ ਕੁਝ ਮੋੜ ਕੇ ਲੈ ਆਏ ਤੇ ਸਗੋਂ ਗੁਰੂ ਗ੍ਰੰਥ ਸਾਹਿਬ ਜੀ ਵੀ ਨਾਲ ਲੈ ਆਂਦਾ। ਪਰ ਗੁਰੂ ਜੀ ਨੇ ਸੁਣ ਕੇ ਸਭ ਚੀਜ਼ਾਂ ਮੁੜਵਾ ਕੇ ਧੀਰਮੱਲ ਨੂੰ ਭੇਜ ਦਿੱਤੀਆਂ। ਬਕਾਲੇ ਵਿੱਚ ਬੜੀ ਰੌਣਕ ਲੱਗੀ ਰਹੇ, ਸੰਗਤਾਂ ਆ ਕੇ ਮਨ ਭਾਉਂਦੇ ਫਲ ਪਾਉਣ ਲੱਗੀਆਂ। ਹੁਣ ਮੱਖਣ ਸ਼ਾਹ ਤੇ ਹੋਰ ਆਈਆਂ ਸੰਗਤਾਂ ਦੀ ਬੇਨਤੀ ਕਰਨ ਕਰਕੇ ਗੁਰੂ ਜੀ ਥਾਂ ਥਾਂ ਸਿੱਖਾਂ ਨੂੰ ਉਪਦੇਸ਼ ਦਿੰਦੇ ਗੋਇੰਦਵਾਲ, ਖਡੂਰ ਸਾਹਿਬ, ਤਰਨ ਤਾਰਨ ਜਾ ਕੇ ਦਰਸ਼ਨ ਕਰਕੇ ਸਿੱਖ ਆਏ।
ਸੰਮਤ 1721 ਮਾਘ ਦੇ ਮਹੀਨੇ ਸ੍ਰੀ ਅੰਮ੍ਰਿਤਸਰ ਮਹਾਰਾਜ ਜੀ ਆਣ ਉਤਰੇ। ਗੁਰੂ ਜੀ ਦਾ ਆਗਮਨ ਸੁਣ ਕੇ ਸ੍ਰੀ ਦਰਬਾਰ ਸਾਹਿਬ ਜੀ ਦੇ ਪੁਜਾਰੀ ਦਰਸ਼ਨੀ ਦਰਵਾਜ਼ੇ ਤੇ ਜਿੰਦਰੇ ਮਾਰ ਕੇ ਆਪ ਲੁਕ ਗਏ ਕਿ ਗੁਰੂ ਨਾਨਕ ਸਾਹਿਬ ਜੀ ਦੀ ਗੱਦੀ ਦੇ ਮਾਲਕ ਗੁਰੂ ਤੇਗ ਬਹਾਦਰ ਸਾਹਿਬ ਜੀ ਕਿਤੇ ਆਪਣਾ ਦਰਬਾਰ ਨਾ ਸਾਂਭ ਲੈਣ। ਗੁਰੂ ਜੀ ਦਾ ਕਦਾ ਚੇਤੇ ਖਿਆਲ ਨਹੀਂ ਸੀ, ਪਰ ਕਪਟੀਆਂ ਦੀ ਬੁੱਧ ਪੂਜਾ ਦਾ ਧਨ ਖਾਣ ਕਰਕੇ ਭ੍ਰਿਸ਼ਟ ਹੋ ਗਈ ਸੀ, ਕਿਉਂਕਿ ਪੂਜਾ ਦਾ ਧਨ ਖਾ ਕੇ ਜਪ ਤਪ ਭਜਨ ਬੰਦਗੀ ਜਿਹੜੇ ਨਹੀਂ ਕਰਦੇ, ਉਹਨਾਂ ਦੀ ਬੁੱਧ ਪਵਿੱਤਰ ਨਹੀਂ ਰਹਿੰਦੀ। ਗੁਰੂ ਜੀ ਨੇ ਬਾਹਰ ਹੀ ਇੱਕ ਬੇਰੀ ਦੇ ਥੱਲੇ ਦੀਵਾਨ ਲਗਾ ਦਿੱਤਾ, ਜਿੱਥੇ ਅੱਜ ਕੱਲ੍ਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਥੜਾ ਸਾਹਿਬ ਨਾਮ ਕਰਕੇ ਪ੍ਰਸਿੱਧ। ਮੱਖਣ ਸ਼ਾਹ ਆਦਿਕ ਸਿੱਖਾਂ ਨੇ ਤਾਂ ਬੇਨਤੀ ਕੀਤੀ ਕਿ ਅਸੀਂ ਇਹਨਾਂ ਨੂੰ ਮਾਰ ਕੁੱਟ ਕੇ ਕੱਢ ਦਿੰਦੇ ਹਾਂ, ਪਰ ਗੁਰੂ ਜੀ ਨੇ ਬਚਨ ਕੀਤਾ, ਖਿਮਾ ਰੱਖਣੀ ਚਾਹੀਦੀ, ਇਹ ਅੰਮ੍ਰਿਤਸਰੀਏ ਅੰਦਰ ਸੜੀਏ ਹਨ, ਇਸ ਲਈ ਗੁਰੂ ਸਾਹਿਬ ਜੀ ਬਾਹਰੋਂ ਹੀ ਦਰਸ਼ਨ ਕਰ ਵੱਲੇ ਪਿੰਡ ਜਾ ਰਹੇ। ਜਦੋਂ ਸ਼ਹਿਰ ਵਿੱਚ ਇਸ ਗੱਲ ਦੀ ਖਬਰ ਹੋਈ, ਸਾਰੀਆਂ ਸੰਗਤਾਂ ਉੱਥੇ ਗਈਆਂ, ਚਰਨ ਫੜ ਕੇ ਖਿਮਾ ਕਰਾਈ, ਗੁਰੂ ਜੀ ਦਾ ਦਰਸ਼ਨ ਕਰਕੇ ਆਨੰਦ ਲਿਆ। ਅੰਮ੍ਰਿਤਸਰੀਆਂ ਨੇ ਬੇਨਤੀ ਕੀਤੀ, ਆਪ ਸ਼ਹਿਰ ਚੱਲੋ, ਪਰ ਮਹਾਰਾਜ ਜੀ ਨੇ ਬਚਨ ਕੀਤਾ, ਅਸੀਂ ਵਿਰੋਧ ਵਿੱਚੋਂ ਕੀ ਲੈਣਾ। ਸੰਗਤਾਂ ਨੇ ਬੇਨਤੀ ਕੀਤੀ, ਬਖਸ਼ੋ ਮਹਾਰਾਜ ਜੀ ਬਖਸ਼ੋ। ਤਾਂ ਗੁਰੂ ਜੀ ਨੇ ਬਚਨ ਕੀਤਾ, ਇਹ ਗੱਲ ਪੁਜਾਰੀਆਂ ਵਾਸਤੇ ਹੈ, ਉਹਨਾਂ ਵਿੱਚ ਹੀ ਰਹੇਗੀ। ਸੋ ਗੁਰੂ ਦੇ ਪਿਆਰੇ ਭਗਤੀ ਭਾਵਨਾ ਰੱਖਦੇ ਨੇ, ਗੁਰੂ ਜੀ ਦਾ ਸਦਾ ਉਹਨਾਂ ਦੇ ਖੁਸ਼ ਨੇ। ਅੰਮ੍ਰਿਤਸਰ ਸਿਫਤੀ ਦਾ ਘਰ, ਕਿਉਂਕਿ ਗੁਰੂ ਜੀ ਦਾ ਵਾਕ ਹੈ ਅੰਮ੍ਰਿਤਸਰ ਸਿਫਤੀ ਦਾ ਘਰ। ਇਸ ਪ੍ਰਕਾਰ ਗੁਰੂ ਜੀ ਦੀ ਖੁਸ਼ੀ ਲੈ ਕੇ ਸੰਗਤਾਂ ਸ਼ਹਿਰ ਚ ਆਈਆਂ। ਉਸ ਜਗ੍ਹਾ ਹਮੇਸ਼ਾ ਸਾਲ ਪਿੱਛੋਂ ਬੜਾ ਭਾਰੀ ਮੇਲਾ ਹੁੰਦਾ। ਮੱਖਣ ਸ਼ਾਹ ਵੀ ਵੱਲੇ ਤੋਂ ਗੁਰੂ ਜੀ ਦੀ ਖੁਸ਼ੀ ਲੈ ਕੇ ਆਪਣੇ ਪਿੰਡ ਟਾਂਡੇ ਨੂੰ ਚਲਾ ਗਿਆ। ਗੁਰੂ ਜੀ ਸੰਗਤ ਨੂੰ ਤਾਰਦੇ ਬਾਬੇ ਬਕਾਲੇ ਆ ਗਏ। ਗੁਰੂ ਕੇ ਕੋਠੇ ਦਾ ਮੇਲਾ ਵਰੇ ਪਿੱਛੋਂ ਭਰਦਾ ਹੈ। ਅੰਮ੍ਰਿਤਸਰ ਦੀ ਸੰਗਤ ਸੇਵਾ ਕਰਕੇ ਹੁਣ ਇੱਥੇ ਬੜਾ ਸੁੰਦਰ ਗੁਰਦੁਆਰਾ ਬਣਵਾ ਦਿੱਤਾ। ਇੱਕ ਦਿਨ ਚਰਨਦਾਸ ਸਾਧੂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਸਾਹਿਬ ਜੀ ਪਾਸ ਲਿਆ ਕੇ ਬੇਨਤੀ, ਸੱਚੇ ਪਾਤਸ਼ਾਹ ਜੀ, ਜਦੋਂ ਅਸਬਾਬ ਆਪ ਨੇ ਧੀਰਮਲ ਨੂੰ ਭੇਜਿਆ ਤਾਂ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਅਮਾਨਤ ਰੱਖਿਆ ਹੋਇਆ ਸੀ, ਉਹ ਤੁਸੀਂ ਲੈ ਲਓ। ਮਹਾਰਾਜ ਜੀ ਆਂਹਦੇ, ਅਸੀਂ ਨਹੀਂ ਲੈਂਦੇ, ਤੁਸੀਂ ਧੀਰਮਲ ਨੂੰ ਹੀ ਦੇ ਆਓ, ਕਿਉਂਕਿ ਇਸੇ ਕਰਕੇ ਉਹਦੀ ਉਪਜੀਵਕਾ ਬਣੀ ਹੋਈ ਹੈ, ਤੁਸੀਂ ਉਹਨੂੰ ਦੇ ਆਓ। ਸਾਧੂ ਆਂਹਦਾ, ਸੱਚੇ ਪਾਤਸ਼ਾਹ, ਮੈਂ ਗੁਰ ਧਰੋਹੀ ਤੇ ਨਿੰਦਕ ਦੇ ਮੱਥੇ ਲੱਗਣਾ ਨਹੀਂ ਚਾਹੁੰਦਾ, ਇਸ ਲਈ ਤੁਸੀਂ ਕਿਸੇ ਹੋਰ ਨੂੰ ਭੇਜ ਦਿਓ। ਗੁਰੂ ਜੀ ਨੇ ਬਹੁਤ ਆਖਿਆ, ਪਰ ਕਿਸੇ ਸਿੱਖ ਨੇ ਉੱਥੇ ਪਹੁੰਚਾਣਾ ਨਾ ਮੰਨਿਆ, ਸਗੋਂ ਇਹੀ ਆਖਿਆ, ਮਹਾਰਾਜ ਜੀ, ਇਹਨਾਂ ਨੂੰ ਇੱਥੇ ਰੱਖੋ। ਗੁਰੂ ਜੀ ਬਚਨ ਕੀਤਾ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚੜ੍ਹਾਵਾ ਚੜ੍ਹਿਆ ਵਰਤਣਾ ਨਹੀਂ, ਕਿਉਂਕਿ ਇਹ ਕਨਿਸ਼ਟ ਪਦਾਰਥ ਹੈ ਔਰ ਇਸੇ ਕਰਕੇ ਧੀਰਮਲ ਦੀ ਸੰਤਾਨ ਦੀ ਉਪਜੀਵਕਾ ਬਣੀ ਰਹਿਣੀ ਹੈ। ਤੁਸੀਂ ਇਸ ਬੀੜ ਨੂੰ ਭੇਜ ਦਿਓ। ਜਦੋਂ ਕੋਈ ਸਿੱਖ ਲੈ ਜਾਣਾ ਨਹੀਂ ਚਾਹੁੰਦਾ ਸੀ ਤਾਂ ਗੁਰੂ ਜੀ ਨੇ ਮੰਜੀ ਸਮੇਤ ਰੁਮਾਲੇ ਲਪੇਟ ਕੇ ਬਿਆਸਾ ਦਰਿਆ ਨੂੰ ਹੁਕਮ ਕੀਤਾ, ਇਹ ਧੀਰਮਲ ਦੀ ਅਮਾਨਤ ਹੈ, ਜਦੋਂ ਆਵੇਗਾ ਲੈ ਜਾਵੇਗਾ, ਇਹ ਸਾਡੀ ਅਮਾਨਤ ਨਾ ਵਿਗੜੇ। ਧੀਰਮਲ ਨੂੰ ਇੱਕ ਰਾਹੀ ਦੇ ਹੱਥ ਸੁਨੇਹਾ ਦੇ ਕੇ ਭੇਜਿਆ ਤਾਂ ਧੀਰਮਲ ਸੁਣ ਕੇ ਬਹੁਤ ਖੁਸ਼ ਹੋਇਆ, ਪਰ ਉਹਨੇ ਖੋਟੇ ਮਸੰਦ ਸ਼ੀਹੇ ਨੇ ਆਉਣ ਨਾ ਦਿੱਤਾ। ਉਸ ਰਾਹੀ ਨੇ ਬਥੇਰਾ ਸਮਝਾਇਆ ਕਿ ਉਹ ਸੱਚੇ ਸਤਿਗੁਰ ਜੀ ਨੇ ਮੇਰੇ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਆਸਾ ਵਿੱਚ ਰੱਖਿਆ, ਆਪਣੀ ਔਲਾਦ ਦਾ ਅੱਗਾ ਨਾ ਮਾਰ, ਇਸ ਮਸੰਦ ਮੱਤੀ ਮਸੰਦ ਦੇ ਮਗਰ ਲੱਗ ਕੇ ਕਿਉਂ ਅਮੋਲਕ ਵਸਤੂ ਨੂੰ ਗਵਾਉਣਾ? ਸ਼ੀਹਾ ਫਿਰ ਬੋਲਿਆ, ਜੇਕਰ ਰੱਖ ਕੇ ਗਏ ਸਨ ਤਾਂ ਉਹਨਾਂ ਨੇ ਬੜਾ ਮਾੜਾ ਕੀਤਾ, ਸਾਡੋ ਘਰੋਂ ਵੀ ਗਵਾਇਆ, ਆਪ ਵੀ ਨਹੀਂ ਰੱਖਿਆ, ਹੁਣ ਰੁੜ੍ਹ ਕੇ ਖਬਰੇ ਕਿੱਥੇ ਗਿਆ ਹੋਊ, ਕਿਹੜਾ ਪਰਬਤ ਹੈ ਜਿਹੜਾ ਦਰਿਆ ਵਿੱਚ ਪਿਆ ਰਹੇਗਾ। ਇਹੋ ਜਿਹੀਆਂ ਸ਼ੀਹੇ ਦੀਆਂ ਗੱਲਾਂ ਸੁਣ ਕੇ ਧੀਰਮਲ ਚੁੱਪ ਰਿਹਾ ਤੇ ਆਪਣੇ ਰਾਹੀ ਆਪਣੇ ਰਸਤੇ ਪਿਆ। ਇੱਕ ਦਿਨ ਰਾਤ ਨੂੰ ਧੀਰਮਲ ਨੂੰ ਸੁਪਨੇ ਵਿੱਚ ਆਵਾਜ਼ ਆਈ ਕਿ ਤੂੰ ਇਸ ਮਸੰਦ ਮੱਤੀ ਮਸੰਦ ਦੇ ਮਗਰ ਲੱਗ ਕੇ ਇਸ ਅਮੋਲਕ ਵਸਤੂ ਤੋਂ ਆਪਣੇ ਵੱਡਿਆਂ ਦੇ ਨਿਸ਼ਾਨ ਨੂੰ ਨਾ ਗਵਾ, ਇਸੇ ਕਰਕੇ ਤੇਰੀ ਔਲਾਦ ਦੀ ਮਾਨਤਾ ਹੋਣੀ ਹੈ, ਤੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਆ। ਫਿਰ ਧੀਰਮਲ ਨੇ ਉਸ ਦੀ ਇੱਕ ਨਹੀਂ ਮੰਨੀ। ਆਪ 10 ਕੁ ਸੇਵਕਾਂ ਦੇ ਟੋਭਿਆਂ ਨੂੰ ਨਾਲ ਲੈ ਕੇ ਦਰਿਆ ਕਿਨਾਰੇ ਗਿਆ। ਸੋ ਰਾਹੀ ਦੇ ਪਤੇ ਦੱਸੇ, ਪਰ ਅਰਦਾਸਾਂ ਕਰਕੇ ਮੱਥਾ ਟੇਕਿਆ। ਦਰਿਆ ਵਿੱਚ ਇੱਕ ਟੁੱਬੀ ਵੀ ਲਵਾਈ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨਿਕਲ ਆਈ। ਬੜਾ ਖੁਸ਼ ਹੋ ਕੇ ਘਾਰਾਂ ਨੂੰ ਇਨਾਮ ਦਿੱਤਾ। ਦੇਖਿਆ ਤਾਂ ਸਵਾਏ ਹਾਸ਼ੀਏ ਦੇ ਇੱਕ ਅੱਖਰ ਵੀ ਨਾ ਵਿਗੜਿਆ। ਸਾਰੇ ਆਦਮੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਧੰਨ ਧੰਨ ਕਹਿੰਦੇ ਵਾਜੇ ਗਾਜੇ ਨਾਲ ਪੀਰ ਮੱਲ ਧੀਰ ਮੱਲ ਦੇ ਘਰ ਲੈ ਆਏ, ਜੋ ਹੁਣ ਤੱਕ ਉਹਦੀ ਸੰਤਾਨ ਪਾਸ ਕਰਤਾਰਪੁਰ ਵਿੱਚ ਹੈ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਜੋਤੀ ਜੋਤ ਸਮਾਉਣ ਦੇ ਪਿੱਛੋਂ ਸੋਢੀ ਮਸੰਦਾਂ ਅੱਗੇ ਡਾਢੇ ਦੀਨ ਹੋਏ, ਕਿਉਂਕਿ ਮਸਾਂਦੀ ਜਿਹਦੇ ਵੱਲ ਚਾਹਣ ਲੋਕਾਂ ਨੂੰ ਪ੍ਰੇਰਨ। ਸੋ ਜਿਹੜਾ ਸੋਢੀ ਕੋਈ ਜ਼ਿਆਦਾ ਦੇਵੇ, ਉਸ ਵੱਲ ਲੋਕ ਲੋਕਾਂ ਨੂੰ ਲੈ ਜਾਣ। ਉਸ ਵੇਲੇ ਮਸੰਦ ਦੇ ਵਿੱਚ ਇੰਨਾ ਹੋ ਗਿਆ ਕਿ ਜਿਹਨੂੰ ਅਸੀਂ ਚਾਹੀਏ ਗੁਰੂ ਬਣਾ ਸਕਨੇ ਆ। ਏਡਾ ਹੰਕਾਰ ਕਰਦੇ ਮਸੰਦ ਇੱਥੋਂ ਤੱਕ ਬਕਵਾਸ ਕਰਨ ਲੱਗ ਪਏ ਵੀ ਅਸੀਂ ਕੁੜਤੇ ਦੀ ਬਾਂਹ ਹਿਲਾਈਏ ਤੇ ਇੱਟ ਚੁੱਕੀਏ, ਉੱਥੋਂ ਗੁਰੂ ਪ੍ਰਗਟ ਹੋ ਜਾਂਦਾ। ਕਈ ਮਸੰਦ ਤਾਂ ਪਿਰਥੀ ਚੰਦ ਦੀ ਸੰਤਾਨ ਵੱਲ ਖਿੱਚਣ, ਕੋਈ ਰਾਮ ਰਾਏ ਵੱਲ, ਕੋਈ ਧੀਰ ਮੱਲ ਵੱਲ, ਕੋਈ ਸੂਰਜ ਮੱਲ ਵੱਲ ਸੰਗਤ ਨੂੰ ਲਿਜਾਵੇ। ਇਸ ਲਈ ਸੋਢੀ ਮਸੰਦਾਂ ਅੱਗੇ ਦੀਨ ਹੋਏ, ਆਪਣੇ ਵੱਲ ਦੁਕਾਨਦਾਰਾਂ ਦੀ ਤਰ੍ਹਾਂ ਖਿੱਚ ਰਹੇ ਸਨ, ਪਰ ਗੁਰੂ ਜੀ ਦੇ ਪ੍ਰਗਟ ਹੋਣ ਕਰਕੇ ਸਾਰੇ ਪਿੱਛੇ ਪੈ ਗਏ। ਜਿਸ ਤਰ੍ਹਾਂ ਸੂਰਜ ਦੇ ਉਦੇ ਹੋਇਆਂ ਹਨੇਰਾ ਛਿਪ ਜਾਂਦਾ, ਸੱਚੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸੰਗਤਾਂ ਢੂੰਡ ਭਾਲ ਕਰਦੀਆਂ ਆਪੇ ਹੀ ਆ ਰਹੀਆਂ ਸਨ। ਉਸ ਵੇਲੇ ਦੀ ਬਕਾਲੇ ਦੀ ਸ਼ੋਭਾ ਆਖੀ ਨਹੀਂ ਜਾ ਸਕਦੀ। ਸੰਗਤਾਂ ਦੇ ਸੰਸੇ ਦੂਰ ਹੁੰਦੇ। ਚਾਰ ਪਦਾਰਥ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਸੇਵਕਾਂ ਨੂੰ ਬਖਸ਼ਦੇ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਤਾਂ ਮਹਾਰਾਜ ਜੀ ਸਾਰਿਆਂ ਨੂੰ ਚਾਰ ਪਦਾਰਥ ਬਖਸ਼ਦੇ। ਹੁਣ ਮਾਤਾ ਕਿਸ਼ਨ ਕੌਰ ਜੀ ਨੂੰ ਸੂਰਜ ਮੱਲ ਪ੍ਰੇਰੇ ਵੀ ਕਿਸੇ ਤਰ੍ਹਾਂ ਮੇਰੇ ਪੋਤਰੇ ਨੂੰ ਤੁਸੀਂ ਗੋਦੀ ਪਾ ਕੇ ਸੰਗਤਾਂ ਵੱਲ ਹੁਕਮਨਾਮੇ ਲਿਖ ਦੇਵੋ। ਪਰ ਮਾਤਾ ਕਿਸ਼ਨ ਕੌਰ ਜੀ ਨੇ ਝੂਠ ਛੱਡ ਕੇ ਸੱਚ ਗ੍ਰਹਿਣ ਕੀਤਾ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕੀਰਤਪੁਰ ਸੱਦ ਕੇ ਸਭ ਗੁਰਿਆਈ ਦਾ ਸਮਾਨ, ਸ਼ਾਸਤਰ, ਬਸਤਰ, ਬੈਠਣ ਦਾ ਤਖਤ ਆਦਿਕ ਸੌਂਪ ਦਿੱਤਾ। ਗੁਰੂ ਜੀ ਨੇ ਮਾਈ ਜੀ ਨੂੰ ਸਹਾਇਕ ਸਮਝ ਕੇ ਸਭ ਕਾਰੋਬਾਰ ਉਹਨਾਂ ਦੇ ਸਪੁਰਦ ਕੀਤਾ। ਇੱਥੇ ਹੀ ਪਿਛਲੇ ਗੁਰੂਆਂ ਦੀ ਤਰ੍ਹਾਂ ਦੋ ਵਾਰ ਦੀਵਾਨ ਲੱਗਦਾ, ਉਸੇ ਤਰ੍ਹਾਂ ਰਾਜੇ ਮਹਾਰਾਜੇ ਸੰਗਤਾਂ ਆਉਣ, ਗੁਰੂ ਜੀ ਦਾ ਜਸ ਚਾਰ ਕੁੰਟਾਂ ਵਿੱਚ ਫੈਲ ਗਿਆ। ਕੀਰਤਪੁਰ ਵਿੱਚ ਪਿਛਲੇ ਗੁਰੂਆਂ ਦੀ ਤਰ੍ਹਾਂ ਰੌਣਕ ਹੋਣ ਲੱਗੀ। ਗੁਰੂ ਜੀ ਸੂਰਜ ਮੱਲ ਨੂੰ ਵੀ ਆਪਣਾ ਵੱਡਾ ਭਾਈ ਜਾਂ ਸਮਝ ਕੇ ਬਹੁਤ ਪਦਾਰਥ ਦਿੰਦੇ, ਤਦ ਹੀ ਉਹ ਵਿੱਚੇ ਵਿੱਚ ਜਲਦਾ ਹੀ ਰਹਿੰਦਾ, ਕਿਉਂਕਿ ਸਿਖਾਵਟ ਕਰਕੇ ਪਹਿਲੇ ਮਾਤਾ ਨਾਨਕੀ ਤੇ ਗੋਜਰੀ ਨਾਲ ਮਾਤਾ ਕਿਸ਼ਨ ਕੌਰ ਨੂੰ ਲੜਵਾ ਦਿੱਤਾ, ਫਿਰ ਇੱਧਰ ਉੱਧਰ ਚੂਹੇ ਛੱਡਣ ਲੱਗਾ। ਗੁਰੂ ਜੀ ਤਾਂ ਪਹਿਲਾਂ ਹੀ ਨਹੀਂ ਆਉਣਾ ਚਾਹੁੰਦੇ ਸੀ, ਇਸ ਲਈ ਇੱਥੇ ਵਿਰੋਧ ਹੁੰਦਾ ਦੇਖ ਕੇ ਗੁਰੂ ਜੀ ਨੇ ਕਲੇਸ਼ ਨੂੰ ਨਿਵਰਤ ਕਰਨ ਵਾਸਤੇ ਹੋਰ ਜਗ੍ਹਾ ਆਪਣਾ ਨਗਰ ਵਸਾਉਣ ਦੀ ਸਲਾਹ ਕੀਤੀ। ਸੂਰਜਮਲ ਨੇ ਆਪਣੀ ਬੇਸਮਝੀ ਨਾਲ ਕੀਰਤਪੁਰ ਦੀ ਰੌਣਕ ਘਟਾ ਲਈ। ਰੌਣਕ ਤਾਂ ਸਤਿਗੁਰਾਂ ਦੇ ਨਾਲ ਹੈ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋਈ ਥਾਨ ਸੁਹਾਵਾ। ਰਾਮ ਰਾਜੇ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋਈ ਥਾਨ ਸੁਹਾਵਾ। ਰਾਮ ਰਾਜੇ ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ। ਰਾਮ ਰਾਜੇ ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ। ਰਾਮ ਰਾਜੇ ਸੋ ਥਾਨ ਸੁਹਾਵਾ ਰਾਮ ਰਾਜੇ। ਇਹ ਸਥਾਨ ਤਾਂ ਗੁਰੂ ਦੇ ਨਾਲ ਸ਼ੋਭਾ ਪਾਉਂਦੇ। ਗੁਰੂ ਜੀ ਨੇ ਕੀਰਤਪੁਰ ਨੂੰ ਕਲੇਸ਼ ਦਾ ਘਰ ਹੁੰਦਾ ਦੇਖ ਕੇ ਰਾਜਾ ਦੀਪ ਚੰਦ ਕਹਿਲੂਰੀਏ ਤੋਂ ਮਾਖੋਵਾਲ ਪਿੰਡ, ਜੋ ਕਿਸੇ ਸਮੇਂ ਮੈਖੇ ਦੈਂਤ ਦਾ ਸੀ, ਮੁੱਲ ਲਿਆ। ਇਸ ਜਗ੍ਹਾ ਭੂਤਾਂ ਦਾ ਰੌਲਾ ਹੋਣ ਕਰਕੇ ਲੋਕ ਨਹੀਂ ਸਨ ਮੰਨਦੇ, ਨਾ ਹੀ ਲੋਕ ਇੱਥੇ ਰਹਿੰਦੇ ਸਨ। ਜਦੋਂ ਗੁਰੂ ਜੀ ਆਏ, ਉਹਨਾਂ ਭੂਤਾਂ ਨੂੰ ਹੁਕਮ ਹੋਇਆ ਵੀ ਤੁਸੀਂ ਸਰਹੰਦ ਜਾ ਕੇ ਰਹੋ, ਉੱਥੇ ਬਹੁਤ ਹਵੇਲੀਆਂ ਵੀਰਾਨ ਪਈਆਂ ਨੇ। ਇਸ ਕਰਕੇ ਸਾਰੇ ਭੂਤ ਪ੍ਰੇਤ ਉੱਥੋਂ ਭੱਜ ਕੇ ਸਰਹੰਦ ਆ ਕੇ ਰਹਿਣ ਲੱਗੇ। ਹੁਣ ਇਸ ਜਗ੍ਹਾ ਗੁਰੂ ਜੀ ਨੇ ਸੰਮਤ 1721 ਬਿਕਰਮੀ ਨੂੰ ਨਵਾਂ ਸ਼ਹਿਰ ਅਨੰਦਪੁਰ ਵਸਾਇਆ। ਇੱਥੇ ਹੀ ਫਿਰ ਸਭ ਸੰਗਤਾਂ ਆਉਣ ਲੱਗ ਪਈਆਂ। ਇਸ ਜਗ੍ਹਾ ਦੀ ਸ਼ੋਭਾ ਕਹਿਣ ਤੋਂ ਬਾਹਰ ਹੈ। ਇੰਦਰ ਵੀ ਇਸ ਸ਼ਹਿਰ ਨੂੰ ਦੇਖ ਕੇ ਸ਼ਰਮਾਉਂਦਾ ਸੀ, ਅਰਥਾਤ ਅਨੰਦਪੁਰ ਆਨੰਦਾਂ ਦਾ ਘਰ ਹੈ। ਇੱਥੇ ਸਾਰੀਆਂ ਸੰਗਤਾਂ ਆ ਕੇ ਮਹਾਰਾਜ ਜੀ ਦੇ ਦਰਸ਼ਨ ਕਰਦੀਆਂ, ਆਪਣੇ ਜੀਵਨ ਨੂੰ ਸਫਲਾ ਕਰਦੀਆਂ। ਪੀਰ ਮੌਲੇ ਸ਼ਾਹ ਆਪਣੇ ਮੁਰੀਦਾਂ ਤੋਂ ਕਾਰ ਭੇਟਾ ਲੈਂਦਾ ਗੁਰੂ ਜੀ ਦਾ ਜਸ ਸੁਣ ਕੇ ਅਨੰਦਪੁਰ ਆਇਆ। ਗੁਰੂ ਜੀ ਦਾ ਦਰਸ਼ਨ ਕਰ ਅਤੇ ਲੰਗਰ ਚੱਲਦਾ ਦੇਖ ਕੇ ਅਚਰਜ ਰਹਿ ਗਿਆ। ਗੁਰੂ ਜੀ ਦੇ ਦਰਬਾਰ ਦੀ ਮਹਿਮਾ ਜਿਹੜੀ ਬੇਅੰਤ ਸੀ, ਦੇਖ ਕੇ ਬੜਾ ਖੁਸ਼ ਹੋਇਆ। ਬਾਹਰ ਆ ਕੇ ਗੁਰੂ ਜੀ ਦੇ ਸ਼ਹਿਰ ਦੀ ਸਜਾਵਟ, ਸਰਾਵਾਂ, ਮੰਦਰ, ਖੂਹ, ਬਾਗ ਬਗੀਚੇ ਸਜੇ ਹੋਏ ਦੇਖ ਕੇ ਕਹਿਣ ਲੱਗਾ ਕਿ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਹੈ, ਜਿਨੀ ਚੱਲਣ ਜਾਣਿਆ ਸੇ ਕਿਉ ਕਰੈ ਵਿਥਾਰ, ਚੱਲਣ ਸਾਰ ਨਾ ਜਾਣਨੀ ਕਾਜ ਸਵਾਰਨਹਾਰ। ਨਾਲੇ ਗੁਰੂ ਵੈਰਾਗਵਾਨ ਸਦਾਉਂਦੇ ਨੇ, ਨਾਲੇ ਐਡੇ ਵੱਡੇ ਵੱਡੇ ਅਡੰਬਰ ਕਿਉਂ ਕਰਦੇ? ਜਦੋਂ ਗੁਰੂ ਜੀ ਨੂੰ ਸਿੱਖਾਂ ਨੇ ਗੱਲ ਸੁਣਾਈ, ਗੁਰੂ ਜੀ ਨੇ ਉਹਨੂੰ ਸੱਦ ਕੇ ਪ੍ਰਸ਼ਾਦਾ ਛਕਾਇਆ ਤਾਂ ਉਹਨੂੰ ਨੀਂਦਰ ਆ ਗਈ। ਸੁਪਨੇ ਵਿੱਚ ਕੀ ਦੇਖਦਾ ਹੈ ਵੀ ਮੈਂ ਬਹਿਸ਼ਤ ਗਿਆ ਹਾਂ। ਇੱਕ ਜੀਵ ਨੂੰ ਸਭ ਤੋਂ ਵੱਧ ਮਾਨ ਵਡਿਆਈ ਮਿਲੀ ਹੋਈ ਹੈ।
ਤਾਂ ਉਹਨੇ ਆਖਿਆ, ਮੈਂ ਪਿਛਲੇ ਜਨਮ ਸ਼ੇਰ ਸੀ, ਮੇਰਾ ਘੁਰਨਾ ਬਹੁਤ ਚੰਗਾ ਬਣਿਆ ਹੋਇਆ ਸੀ। ਇੱਕ ਵਾਰ ਸਿਆਲ ਵਿੱਚ ਬਹੁਤ ਮੀਂਹ ਵਸਿਆ ਤਾਂ ਦੋ ਰਾਹੀ ਮੇਰੇ ਘੁਰਨੇ ਵਿੱਚ ਆਣ ਵੜੇ। ਉਹਨਾਂ ਨੂੰ ਦੁੱਖ ਵਿੱਚ ਦੇਖ ਕੇ ਮੈਂ ਬਾਹਰ ਹੀ ਖੜਾ ਰਿਹਾ, ਪਾਲੇ ਦੇ ਮਾਰੇ ਮੇਰੀ ਜਾਨ ਨਿਕਲ ਗਈ। ਇਸ ਪ੍ਰਕਾਰ ਮੈਂ ਬਦਲੇ ਵਿੱਚ ਇੰਨਾ ਸੁੱਖ ਭੋਗ ਰਿਹਾ। ਤੇ ਜਿਹੜੇ ਆਦਮੀ ਲੋਕਾਂ ਦੇ ਪਰਉਪਕਾਰ ਦੇ ਵਾਸਤੇ ਮਕਾਨ, ਖੂਹ, ਬਾਉਲੀਆਂ, ਸਰਾਵਾਂ, ਧਰਮਸ਼ਾਲਾ, ਮਸੀਤਾਂ ਬਣਾਉਂਦੇ ਨੇ, ਉਹ ਸਾਰੇ ਸੁੱਖ ਨੂੰ ਪ੍ਰਾਪਤ ਹੁੰਦੇ ਨੇ। ਇੰਨੇ ਨੂੰ ਜਾਗ ਖੁੱਲ ਗਈ। ਜਦੋਂ ਬਾਹਰ ਆਇਆ, ਬਾਲਕ ਰੇਤ ਦੇ ਕੋਟ, ਘਰ, ਹਾਥੀ, ਘੋੜੇ ਬਣਾ ਕੇ ਫਿਰ ਢਾਹ ਦਿੰਦੇ ਨੇ, ਕੋਈ ਮੋਹ ਸ਼ੋਕ ਨਹੀਂ ਕਰਦੇ। ਇਹ ਦੇਖ ਕੇ ਪੀਰ ਜੀ ਨੂੰ ਨਿਸ਼ਚਾ ਹੋ ਗਿਆ ਕਿ ਗੁਰੂ ਸਾਹਿਬ ਤਾਂ ਰਾਗ ਦਵੈਖ ਤੋਂ ਰਹਿਤ ਨੇ, ਇਹਨਾਂ ਦੇ ਮੰਦਰ ਬਣਾਉਣੇ ਪਰਉਪਕਾਰ ਵਾਸਤੇ ਨੇ, ਆਪਣੇ ਸੁੱਖ ਵਾਸਤੇ ਘਰ ਨਹੀਂ, ਨਾ ਹੀ ਇਹਨਾਂ ਦਾ ਮਨ ਇਸ ਵਿੱਚ। ਇਹ ਸੋਚ ਕੇ ਗੁਰੂ ਜੀ ਦੇ ਚਰਨ ਫੜ ਲਏ ਤੇ ਆਪਣੀ ਭੁੱਲ ਦੀ ਖਿਮਾ ਕਰਾਈ। ਅੱਗੇ ਤੋਂ ਪੀਰ ਜੀ ਵੀ ਆਪਣੇ ਮੁਰੀਦਾਂ ਤੋਂ ਸਰਾਵਾਂ, ਤਕੀਏ, ਧਰਮਸ਼ਾਲਾ, ਮਸੀਤਾਂ ਬਣਵਾਉਂਦਾ ਰਿਹਾ। ਆਪ ਵੀ ਕਈ ਵਾਰ ਗੁਰੂ ਜੀ ਦੇ ਦਰਸ਼ਨ ਨੂੰ ਆਇਆ, ਸਤਸੰਗ ਕਰਕੇ ਆਪਣੇ ਜੀਵਨ ਦਾ ਆਨੰਦ ਲਿਆ। ਇਸ ਤਰ੍ਹਾਂ ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕਰਦੇ।